ਪਾਤੜਾ ਇਲਾਕੇ ਦੇ ਖਾਂਗ ਪਿੰਡ ਦੀ ਇੱਕ ਬੱਚੀ ਜਿਹੜੀ ਕਿ ਬਾਹਰ ਖੇਡ ਕੇ ਆਈ ਆ, ਉਹਦੇ ਵਿੱਚ ਖੇਡਾਂ ਦੇ ਵਿੱਚ ਭਾਗ ਲੈ ਕੇ ਗੋਲਡ ਮੈਡਲ ਜਿੱਤ ਕੇ ਲਿਆਈ ਆ। ਅਸੀਂ ਗੱਲਬਾਤ ਵੀ ਕਰਦੇ ਹਾਂ, ਤੁਹਾਨੂੰ ਇਸ ਵਕਤ ਦਾ ਜਿਹੜਾ ਪ੍ਰਤੱਖ ਨਜ਼ਾਰਾ ਦਿਖਾਉਂਦੇ ਹਾਂ, ਕਿਸ ਤਰ੍ਹਾਂ ਪਾਤੜਾ ਭਗਤ ਸਿੰਘ ਚੌਂਕ ਵਿੱਚ ਲੱਡੂ ਵੰਡ ਕੇ ਖੁਸ਼ੀ ਦਾ ਇਜ਼ਹਾਰ ਕਰ ਰਹੇ ਨੇ ਔਰ ਉਹਨਾਂ ਦੇ ਨਾਲ ਉਹਨਾਂ ਦੇ ਕੋਚ ਵੀ ਨੇ ਜਿਹੜੇ ਕਿ ਕਾਲਜ ਦੇ ਵਿੱਚੋਂ ਆਏ ਨੇ ਔਰ ਉਹ ਵੀ ਕੀ ਕਹਿ ਰਹੇ ਨੇ, ਅਸੀਂ ਗੱਲਬਾਤ ਵੀ ਕਰਦੇ ਹਾਂ ਇਹਨਾਂ ਨਾਲ, ਕਿਸ ਤਰ੍ਹਾਂ ਦਾ ਇਸ ਵਕਤ ਮਾਹੌਲ। ਇਸ ਵਕਤ ਮੌਜੂਦ ਹਾਂ ਪਾਤੜਾਂ ਦੇ ਵਿੱਚ, ਇੱਥੇ ਭਗਤ ਸਿੰਘ ਚੌਕ ਦੇ ਵਿੱਚ ਇੱਕ ਪਾਤੜਾ ਇਲਾਕੇ ਦੀ ਬੱਚੀ ਜਿਹੜੀ ਕਿ ਬਾਹਰੋਂ ਖੇਡ ਕੇ ਆਈ ਆ, ਥਾਈਲੈਂਡ ਦੇ ਵਿੱਚ ਖੇਡ ਕੇ ਆਈ ਹੈ। ਖੇਡਾਂ ਦੇ ਵਿੱਚ ਅੱਵਲ ਗੋਲਡ ਮੈਡਲ ਜਾਂ ਹੋਰ ਵੀ ਕਈ ਕਿਸ ਤਰ੍ਹਾਂ ਦੀਆਂ ਖੇਡਾਂ ਦੇ ਵਿੱਚ ਇਹਨਾਂ ਦਾ ਉੱਥੇ ਰਿਹਾ ਪ੍ਰਦਰਸ਼ਨ ਰਿਹਾ ਹੈ। ਹੋਰ ਟੀਮਾਂ ਗਈਆਂ ਸੀ ਇੱਥੋਂ ਪੰਜਾਬ ਦੇ ਵਿੱਚੋਂ ਕਾਫੀ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ। ਇਹ ਜਿਹੜੇ ਕਿ ਇਸ ਵਕਤ ਇਹਦਾ ਇੱਥੇ ਸਵਾਗਤ ਵੀ ਕੀਤਾ ਗਿਆ ਹੈ। ਪਿੰਡ ਪਹੁੰਚੇ ਤੇ ਪਿੰਡ ਵਾਸੀਆਂ ਨੇ ਵੀ ਔਰ ਇਲਾਕਾ ਵਾਸੀਆਂ ਨੇ ਵੀ ਪਾਤੜਾਂ ਦੇ ਵਿੱਚ ਭਗਤ ਸਿੰਘ ਚੌਕ ਦੇ ਵਿੱਚ ਇੱਥੇ ਇਹਦਾ ਹਾਰ ਪਾ ਕੇ ਮਤਲਬ ਇਹਦਾ ਸਨਮਾਨਿਤ ਕੀਤਾ ਗਿਆ ਹੈ। ਕਿਸ ਤਰ੍ਹਾਂ ਲੱਗਦਾ ਬੱਚੇ, ਕਿਵੇਂ ਤੁਸੀਂ ਅੱਜ ਕਿਹੜੀ ਕਿਹੜੀ ਖੇਡਾਂ ਖੇਡ ਕੇ ਖੇਡਾਂ ਦੇ ਵਿੱਚ ਭਾਗ ਲਿਆ ਸੀ ਔਰ ਕਿਸ ਤਰ੍ਹਾਂ ਦਾ ਮਹਿਸੂਸ ਕੀਤਾ ਸੀ ਉਸ ਵਕਤ?
ਸਰ, ਮੈਨੂੰ ਇੱਥੇ ਆ ਕੇ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ। ਮੇਰਾ ਨਾਮ ਨੀਟੋ ਰਾਣੀ, ਮੈਂ ਪਾਵਰ ਲਿਫਟਿੰਗ ਦੀ ਖਿਡਾਰਨ ਹਾਂ। ਇਹ ਮੇਰੇ ਕੋਚ ਨੇ ਸੰਦੀਪ ਮੈਮ, ਅਤੇ ਮੈਂ Government College for Girls Ludhiana ਵੱਲੋਂ ਖੇਡੀ ਹਾਂ। ਲੁਧਿਆਣੇ ਮੈਂ ਸਟੱਡੀ ਕਰਦੀ ਹਾਂ ਅਤੇ ਥਾਈਲੈਂਡ ਮੇਰੀ ਗੇਮ ਹੋਈ ਸੀਗੀ ਪਾਵਰ ਲਿਫਟਿੰਗ, ਉਹਦੇ 'ਚੋਂ ਘੱਟੋ ਘੱਟ 8-9 ਟੀਮਾਂ ਨੇ ਭਾਗ ਲਿਆ, ਜਿਹਦੇ 'ਚੋਂ ਮੇਰਾ ਪਹਿਲਾ ਸਥਾਨ ਰਿਹਾ।
ਕੀ ਲੱਗਦਾ ਸੀ ਤੁਹਾਨੂੰ ਉਸ ਟਾਈਮ ਜਦੋਂ ਤੁਸੀਂ ਇੱਥੋਂ ਗਏ ਸੀਗੇ, ਕਿਉਂਕਿ ਬਾਹਰਲੇ ਮੁਲਕ ਜਾ ਕੇ ਇੱਕ ਕਈ ਸਮੱਸਿਆਵਾਂ ਵੀ ਆਉਂਦੀਆਂ ਹੈ, ਕੀ ਲੱਗਦਾ ਸੀ ਉਸ ਟਾਈਮ ਵੀ ਤੁਸੀਂ ਇਹੋ ਜਿਹੀ ਪੋਜੀਸ਼ਨ ਦੇ ਵਿੱਚ ਪਹੁੰਚੋਗੇ?
ਸੋ ਉਦੋਂ ਇੱਦਾਂ ਹੁੰਦਾ ਸੀ ਵੀ ਪਤਾ ਨਹੀਂ ਕੀ ਬਣੂਗਾ ਕੀ ਨਹੀਂ, ਪਰ ਸਾਨੂੰ ਇਹ ਆਪਣੇ 'ਤੇ, ਸਾਡੀ ਪ੍ਰੈਕਟਿਸ 'ਤੇ, ਸਾਡੇ ਕੋਚ 'ਤੇ ਯਕੀਨ ਸੀਗਾ ਵੀ ਹਾਂ, ਸਾਡਾ ਮੈਡਲ ਆਊਗਾ, ਕਿਉਂਕਿ ਅਸੀਂ ਪ੍ਰੈਕਟਿਸ ਇਸ ਹਿਸਾਬ ਨਾਲ ਕੀਤੀ ਸੀਗੀ ਅਤੇ ਉੱਥੇ ਜਾ ਕੇ ਦੇਖਿਆ ਵੀ ਹਾਂ, ਪੋਜੀਸ਼ਨ ਬਣਦੀ ਹੈ। ਜਿੱਦਾਂ ਜਿੱਦਾਂ ਅਸੀਂ ਖੇਡੇ, ਸਾਡਾ ਮੈਡਲ ਆਇਆ, ਸਾਨੂੰ ਬਹੁਤ ਖੁਸ਼ੀ ਹੋਈ ਸੀ।
ਬਹੁਤ ਚੰਗੀ ਗੱਲ ਹੈ ਕਿਉਂਕਿ ਖੇਡਾਂ ਵੱਲ ਪ੍ਰੇਰਿਤ ਹੋਣਾ ਚਾਹੀਦੇ ਆ ਬੱਚਿਆਂ ਨੂੰ। ਅੱਜ ਕੱਲ੍ਹ ਜਿਹੜੇ ਬੱਚੇ ਆ ਕਾਫੀ ਜ਼ਿਆਦਾ ਇਸ ਸਾਈਡ ਵੱਲ ਹੋਣ ਨਾਲ ਹੀ ਕਿਉਂਕਿ ਨਸ਼ਿਆਂ ਦਾ ਵੀ ਤਿਆਗ ਕਰਨਗੇ ਔਰ ਇੱਥੇ ਜਿਹੜੇ ਕਿ ਲੋਕਾਂ ਨੂੰ ਕੁਝ ਸਿੱਖਦੇ ਨੇ। ਕਿਸ ਤਰ੍ਹਾਂ ਲੱਗਿਆ ਹੈਗਾ ਤੁਸੀਂ ਇਹਨਾਂ ਦੀ ਟ੍ਰੇਨਿੰਗ ਦਿੱਤੀ ਆ, ਕੋਚ ਕੀਤੀ ਆ, ਕਿਸ ਤਰ੍ਹਾਂ ਦਾ ਮਾਹੌਲ ਸੀਗਾ, ਕਿੰਨੇ ਬੱਚੇ ਹੋਰ ਨਾਲ ਗਏ ਸੀਗੇ ਉੱਥੋਂ ਤੁਹਾਡੇ ਕਾਲਜ?
ਸਤਿ ਸ਼੍ਰੀ ਅਕਾਲ ਸਰ, ਇਹਨਾਂ ਨਾਲ ਪੂਰੀ ਇੰਡੀਆ ਦੀ ਟੀਮ ਗਈ ਸੀ। ਜਿੱਦਾਂ ਹਰ ਉਹ ਮੈਂ ਸੰਦੀਪ ਕੌਰ, ਗੌਰਮੈਂਟ ਕਾਲਜ ਲੁਧਿਆਣਾ ਤੇ ਕੋਚ ਆ ਇਹਨਾਂ ਦੀ, ਤੇ ਬੜਾ ਅੱਛਾ ਲੱਗਾ ਹਨਾ, ਇਹਨਾਂ ਨਾਲ 7-8 ਟੀਮਾਂ ਗਈਆਂ, ਇੰਡੀਆ ਤੋਂ ਪੂਰੀ ਟੀਮ ਗਈ ਸੀ।
ਰੈਫਰੈਂਸ ਦੇ ਦਿਓ।
ਜਿੱਦਾਂ ਇਹ ਜੂਨੀਅਰ ਕੈਟਾਗਰੀ 'ਚ ਖੇਡੀ ਆ 75 ਕਿਲੋ 'ਚ, ਮਤਲਬ ਪੂਰੀ ਤਿਆਰੀ ਕਰਕੇ ਗਏ ਸੀਗੇ ਹੈ ਨਾ, ਅਤੇ ਅੱਛਾ ਲੱਗਾ। ਬੱਚੇ ਨੇ ਬਹੁਤ ਮਿਹਨਤ ਕੀਤੀ ਆ, ਬਹੁਤ ਮਿਹਨਤੀ ਬੱਚਾ, ਇਹਨਾਂ ਦੇ ਪੇਰੈਂਟਸ ਨੇ ਬਹੁਤ ਸਾਥ ਦਿੱਤਾ ਇਹਨਾਂ ਦਾ।
ਕਿੰਨਾ ਕੁ ਸਮਾਂ ਇਹਨਾਂ ਨੂੰ ਇੱਥੇ ਪ੍ਰੈਕਟਿਸ ਕਰਾਈ ਆ, ਮਿਹਨਤ ਕਰਾਈ ਆ, ਜਾਂ ਉੱਥੇ ਜਾ ਕੇ ਵੀ ਕਿੰਨਾ ਕੁ ਸਮਾਂ ਇਹਨਾਂ ਨੂੰ ਖੇਡਾਂ ਦੇ ਵਿੱਚ ਭਾਗ ਲੈਣਾ ਪਿਆ?
ਪੂਰੇ 2 ਸਾਲ ਤੋਂ ਬੱਚੀ ਨੇ ਮਿਹਨਤ ਕੀਤੀ ਹੈ। ਬੀਏ ਫਸਟ ਈਅਰ 'ਚ ਇਹਨੇ ਮੇਰੇ ਕੋਲ ਐਡਮਿਸ਼ਨ ਲਈ ਆ। 2 ਸਾਲ ਤੋਂ ਇਹਨੇ ਪੂਰੇ ਦਿਲ ਨਾਲ ਪ੍ਰੈਕਟਿਸ ਕੀਤੀ ਆ, ਅੱਜ ਉਹਦਾ ਫਲ ਇਹਦੇ ਸਾਹਮਣੇ।
ਕੀ ਲੱਗਦਾ ਤੁਹਾਨੂੰ, ਹੋਰ ਵੀ ਬੱਚੇ ਇਸ ਤਰ੍ਹਾਂ ਦੀ ਜਿਹੜੀ ਖੇਡਾਂ ਦੇ ਵਿੱਚ, ਗੇਮਾਂ ਦੇ ਵਿੱਚ ਭਾਗ ਲੈ ਕੇ ਹੋਰ ਅੱਗੇ ਵਧਣ ਔਰ ਆਪਣੇ ਹਿੰਦੁਸਤਾਨ ਦਾ ਨਾਮ ਵੀ ਰੋਸ਼ਨ ਕਰਨ ਔਰ ਆਪਣੇ ਇਲਾਕੇ ਦਾ ਵੀ, ਸਕੂਲ ਦਾ ਵੀ, ਜਿਸ ਤਰ੍ਹਾਂ ਇਸ ਪਿੰਡ ਦੇ ਵਿੱਚੋਂ ਇੱਕ ਬੱਚੀ ਨਿਕਲ ਕੇ ਗਈ ਸੀਗੀ ਔਰ ਕਿਸ ਤਰ੍ਹਾਂ ਦੇ ਮੁਕਾਮ ਤੇ ਪਹੁੰਚੀ ਹੈ?
ਸਰ ਹਾਂਜੀ ਬਿਲਕੁਲ, ਪਰ ਮੇਰੀ ਨਾ ਸਰਕਾਰ ਅੱਗੇ ਬੇਨਤੀ ਆ, ਜਦੋਂ ਬੱਚਾ ਜਿੱਤ ਜਾਂਦਾ ਹੈ ਨਾ, ਉਦੋਂ ਤਾਂ ਉਹਨੂੰ ਸਾਰੇ ਹੀ ਕਰਦੇ। ਕਈ ਗਰੀਬ ਘਰਾਂ ਦੇ ਬੱਚੇ ਇੱਦਾਂ ਦੇ ਵੀ ਹੁੰਦੇ ਆ, ਮਤਲਬ ਉਹਨਾਂ 'ਤੇ ਧਿਆਨ ਨਹੀਂ ਜਾਂਦਾ। ਜਿੱਦਾਂ ਹੁਣ ਖੇਡਾਂ ਵਤਨ ਪੰਜਾਬ ਸ਼ੁਰੂ ਕਰਾਇਆ, ਬੜਾ ਚੰਗਾ ਉਪਰਾਲਾ ਆ। ਇਹਦੇ ਨਾਲ ਪੰਜਾਬ ਦੀ ਜਵਾਨੀ ਹੋਰ ਉੱਭਰ ਕੇ ਆਈ ਆ, ਬੱਚਾ ਹੋਰ ਉਤਸ਼ਾਹਿਤ ਹੋਏ ਆ ਅਤੇ ਬੱਚਿਆਂ ਨੂੰ ਗੇਮਾਂ ਕਰਨੀਆਂ ਚਾਹੀਦੀਆਂ, ਨਸ਼ਿਆਂ ਤੋਂ ਦੂਰ ਰਹਿੰਦੇ ਆ। ਬੱਚਿਆਂ ਨੂੰ ਖੇਡਾਂ ਦੇ ਨਾਲ ਨਾਲ ਸਿਹਤ ਵੀ ਠੀਕ ਰਹਿੰਦੀ ਆ, ਮਾਂ ਪਿਓ ਦਾ ਨਾਮ ਵੀ ਰੋਸ਼ਨ ਹੁੰਦਾ। ਜੇ ਕਿ ਬੱਚੀ ਜਿੱਤ ਕੇ ਆਈ, ਇਹਦੇ ਨਾਲ ਪਿੰਡ ਦੀਆਂ 10 ਬੱਚਿਆਂ ਲਈ ਹੋਰ ਰਾਹ ਖੁੱਲ੍ਹ ਗਿਆ।
ਕਾਫੀ ਵੱਡਾ ਇੱਕ ਹੌਸਲਾ ਵੀ ਬੁਲੰਦ ਹੁੰਦਾ ਹੈ। ਕੀ ਕਹਿਣਾ ਚਾਹੋਗੇ ਤੁਸੀਂ, ਕੁਝ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਖੇਡੀ। ਇਹਦੇ ਬ੍ਰਦਰ ਨੇ ਇਹਨਾਂ ਨੇ ਬਹੁਤ ਹੈਲਪ ਕੀਤੀ ਆ। ਉਹ ਫੌਜ 'ਚ ਨੇ, ਉਹਨਾਂ ਨੇ ਹੈਲਪ ਕੀਤੀ, ਸਰਕਾਰ ਨੇ ਕੋਈ ਹੈਲਪ ਨਹੀਂ ਕੀਤੀ। ਹਾਂਜੀ।
ਇਹ ਵੀ ਇੱਕ ਸੋਚਣ ਵਾਲੀ ਗੱਲ ਹੈ ਕਿ ਸਰਕਾਰ ਵੱਲੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਆ। ਮੱਲੀ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ ਇਸ ਇਲਾਕੇ ਦੇ ਵਿੱਚੋਂ ਜਿਸ ਤਰ੍ਹਾਂ ਬੱਚੀ ਇਹ ਚੰਗੇ ਸਥਾਨ ਹਾਸਲ ਕਰਕੇ ਆਈ ਹੈ?
ਸਾਨੂੰ ਬਹੁਤ ਮਾਣ ਹੈ ਕਿ ਸਾਡੇ ਪਾਤੜਾਂ ਸ਼ਹਿਰ ਖਾਂਗ ਪਿੰਡ ਤੋਂ ਇਹ ਲੜਕੀ ਜਿਹੜੀ ਹੈ ਵਿਦੇਸ਼ 'ਚੋਂ ਗੋਲਡ ਮੈਡਲ ਲੈ ਕੇ ਆਈ ਹੈ। ਅਸੀਂ ਇਹੀ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਜਿਹੜਾ ਹੈ ਖੇਡਾਂ ਦੇ ਵੱਲ ਧਿਆਨ ਦੇਣਾ ਚਾਹੀਦਾ ਅਤੇ ਸਰਕਾਰ ਨੂੰ ਇਹਨਾਂ ਨੂੰ, ਜਿਵੇਂ ਕਿ ਪਿੰਡਾਂ ਦੇ ਵਿੱਚ ਸਟੇਡੀਅਮ ਵਗੈਰਾ ਨਾਂ ਦੇ ਬਣਾਏ ਜਾਂਦੇ ਨੇ ਕਾਗਜ਼ਾਂ 'ਚ, ਪਰ ਉਹਨਾਂ ਦੀ ਸਹੂਲਤਾਂ ਨਹੀਂ ਹੈਗੀਆਂ। ਇਸ ਤਰੀਕੇ ਨਾਲ ਜੇਕਰ ਪਿੰਡਾਂ ਦੇ ਵਿੱਚ ਸਟੇਡੀਅਮ ਬਣਾਏ ਜਾਣ, ਖੇਡਣ ਦੀ ਜਗ੍ਹਾ ਥਾਂ ਹੋਵੇ, ਤਾਂ ਇਹੋ ਜਿਹੀਆਂ ਬੱਚੀਆਂ ਬਹੁਤ ਪੈਦਾ ਕਰ ਸਕਦੇ ਹਾਂ ਇਹ, ਕਿਉਂਕਿ ਪੰਜਾਬ ਦੀ ਜਿਹੜੀ ਧਰਤੀ ਹੈ ਇਹ ਨੌਜਵਾਨਾਂ ਦੀ ਬੜੇ ਉਤਸ਼ਾਹ ਵਾਲੇ ਖੇਡਾਂ ਖਿਡਾਰੀ ਇੱਥੋਂ ਹੀ ਪੈਦਾ ਹੋਏ ਨੇ ਪੰਜਾਬ ਦੀ ਧਰਤੀ ਤੋਂ ਬਹੁਤ। ਪਰ ਅੱਜ ਜੋ ਖਾਂਗ ਪਿੰਡ ਦਾ ਇਹ ਬੱਚੀ ਨੇ ਨਾਂ ਰੌਸ਼ਨ ਕੀਤਾ ਹੈ, ਇਸ ਵੱਲ ਵੇਖ ਕੇ ਬਹੁਤ ਬੱਚੀਆਂ ਜਿਹੜੀਆਂ ਨੇ ਉਹ ਹੋਰ ਵੀ ਤਿਆਰ ਹੋ ਸਕਦੀਆਂ ਨੇ, ਪਰ ਸਰਕਾਰ ਦੀਆਂ ਨਾਕਾਮੀਆਂ ਨੇ। ਸਿਰਫ ਕਾਗਜ਼ਾਂ ਦੇ ਵਿੱਚ ਗਰਾਊਂਡ ਬਣੇ ਹੋਏ ਨੇ, ਕੋਈ ਜ਼ਮੀਨੀ ਪੱਧਰ 'ਤੇ, ਗਰਾਊਂਡ ਪੱਧਰ 'ਤੇ ਐਡੀ ਵੱਡੀ ਗੱਲ ਨਹੀਂ। ਪਰ ਫਿਰ ਵੀ ਸਾਨੂੰ ਬਹੁਤ ਮਾਣ ਦੀ ਗੱਲ ਹੈ ਕਿ ਖਾਂਗ ਪਿੰਡ ਤੋਂ ਜਿਹੜੀ ਇਹ ਲੜਕੀ ਹੈ ਗੋਲਡ ਮੈਡਲ ਜਿੱਤ ਕੇ ਆਈ ਹੈ ਵਿਦੇਸ਼ ਦੀ ਧਰਤੀ ਤੋਂ। ਸਾਨੂੰ ਸਰਕਾਰ ਨੂੰ ਵੀ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ। ਜਦੋਂ ਕੋਈ ਜਿੱਤ ਜਾਂਦਾ ਉਦੋਂ ਤਾਂ ਸਰਕਾਰ ਦੇ ਨੁਮਾਇੰਦੇ ਅਤੇ ਅਸੀਂ ਸਾਰੇ ਹੀ ਇਹਨਾਂ ਦੇ ਆ ਕੇ ਹਾਰ ਵੀ ਪਾਉਂਦੇ ਹਾਂ, ਕਰਦੇ ਹਾਂ, ਪਰ ਜਦੋਂ ਬੱਚੇ ਖੇਡ ਰਹੇ ਹੁੰਦੇ ਨੇ ਉਦੋਂ ਅਸੀਂ ਉਹਨਾਂ ਵੱਲ ਸਹੂਲਤਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਸਰਕਾਰ ਨੂੰ ਚਾਹੀਦਾ ਕੋਈ ਵੱਡੇ ਫੰਡ ਰੱਖ ਕੇ ਜਿਹੜੇ ਬੱਚਿਆਂ ਨੂੰ ਹੈ ਉਹ ਖੇਡਾਂ ਵੱਲ ਪ੍ਰੇਰਿਤ ਕਰਨ, ਤਾਂ ਜੋ ਕਿ ਜਿਵੇਂ ਅੱਜ ਪੰਜਾਬ ਦੀ ਧਰਤੀ ਨਸ਼ਿਆਂ 'ਚ ਗਲਤ ਹੋ ਗਈ ਹੈ, ਨਸ਼ਿਆਂ ਤੋਂ ਬਚਾਇਆ ਜਾਵੇ। ਇਹ ਇੱਕ ਖੇਡ ਹੀ ਹੈ ਕਿ ਜਿਹੜੀ ਨਸ਼ਿਆਂ ਤੋਂ ਦੂਰ ਜਵਾਨੀ ਨੂੰ ਕਰ ਸਕਦੀ ਹੈ।
ਤੇਜਵੀਰ, ਕੀ ਕਹਿਣਾ ਚਾਹੋਗੇ? ਤੁਹਾਡੇ ਪਿੰਡ ਦੀ ਲੜਕੀ ਹੀ ਬੱਚੀ ਸੀ। ਤੁਸੀਂ ਵੀ ਡਾਕਟਰ ਸਾਹਿਬ ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਮੈਂ ਇਸ ਬੱਚੇ ਨੂੰ ਮੈਂ ਆਪਣੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ। ਮੈਨੂੰ ਇਸ ਬੱਚੀ ਦੇ ਵਿੱਚ ਅੱਜ ਫੀਲਿੰਗ ਬਹੁਤ ਮਹਿਸੂਸ ਹੋ ਰਹੀ ਹੈ, ਕਿਉਂਕਿ ਮੇਰੀ ਬੱਚੀ ਵੀ ਕਿਸੇ ਟਾਈਮ ਦੇ ਵਿੱਚ ਅੱਜ 5-7 ਸਾਲ ਪਹਿਲਾਂ ਇੰਟਰਨੈਸ਼ਨਲ ਤਾਇਕਵਾਂਡੋ ਖੇਡੀ ਹੋਈ ਹੈ, ਜੋ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਹੈ। ਮੈਂ ਇਸ ਬੱਚੇ ਨੂੰ ਮੈਂ ਆਪਣੇ ਵੱਲੋਂ, ਆਪਣੇ ਸ਼ਹਿਰ ਦੇ ਵੱਲੋਂ, ਸਾਡੇ ਸਰਦਾਰ ਜੈਬ ਸਿੰਘ ਮੱਲੀ ਵੀ ਪਹੁੰਚੇ ਹੋਏ ਨੇ, ਮੈਂ ਇਸ ਬੱਚੇ ਨੂੰ ਮੈਂ ਆਪਣੇ ਵੱਲੋਂ ਬਹੁਤ ਬਹੁਤ ਆਸ਼ੀਰਵਾਦ ਦਿੰਦਾ ਜੀ।
ਤੇਜਵੀਰ, ਤੁਹਾਡੇ ਪਿੰਡ ਦੀ ਲੜਕੀ ਹੀ ਬੱਚੀ ਸੀ, ਕੀ ਕਹਿਣਾ ਚਾਹੋਗੇ ਸ਼ੌਕ?
ਸਾਨੂੰ ਬੜੀ ਮਾਣ ਦੀ ਗੱਲ ਹੈ, ਬੜੀ ਖੁਸ਼ੀ ਦੀ ਗੱਲ ਹੈ। ਅਸੀਂ ਸਾਰਾ ਪਿੰਡ ਸਾਡਾ ਇੱਥੇ ਬਤੌਰ ਨਗਰ ਪੰਚਾਇਤ ਵੀ ਸਾਡੀ ਇੱਥੇ ਸਾਰੀ ਪਹੁੰਚੀ ਹੈ। ਸਾਡੀ ਇਸ ਗੁੜੀਆ ਨੇ ਪੂਰੀ ਦੁਨੀਆ ਤੇ ਸਾਡੇ ਪਿੰਡ ਦਾ ਨਾਂ ਰੌਸ਼ਨ ਕੀਤਾ ਹੈ। ਮੈਂ ਬੱਚਿਆਂ ਨੂੰ ਕਹਾਂਗਾ ਵੀ ਇਸ ਤੋਂ ਪ੍ਰੇਰਿਤ ਹੋ ਕੇ ਉਹ ਵੀ ਖੇਡਾਂ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲੈਣ ਤੇ ਆਪਣੇ ਮਾਂ-ਪਿਓ ਦਾ ਤੇ ਆਪਣੇ ਪਿੰਡ ਦਾ ਨਾਂ ਪੂਰੀ ਦੁਨੀਆ ਤੇ ਰੌਸ਼ਨ ਕਰਨ।
ਕਿਉਂਕਿ ਇੱਕ ਬੜਾ ਖੁਸ਼ੀ ਦਾ ਮਾਹੌਲ ਜਿਹਾ ਇੱਥੇ ਬਣਿਆ ਹੋਇਆ ਹੈ, ਜਿਵੇਂ ਕਿ ਇਹਨੂੰ ਬੱਚੀ ਨੂੰ ਹਾਰ ਪਾ ਕੇ ਇਹਦਾ ਸਵਾਗਤ ਵੀ ਕੀਤਾ ਗਿਆ ਹੈ ਔਰ ਲੱਡੂ ਵੰਡੇ ਜਾ ਰਹੇ ਆ। ਪਿੰਡ ਦੀ ਪੰਚਾਇਤ ਵੀ ਪਹੁੰਚੀ ਆ, ਜਿਹੜੀ ਗੱਡੀ ਆ ਉਹ ਵੀ ਇੱਕ ਸਜਾ ਕੇ ਲਿਆਂਦੀ ਗਈ ਆ। ਇੱਕ ਪੁਲਿਸ ਅਧਿਕਾਰੀ ਜਿਹੜੇ ਨੇ ਇੱਥੋਂ ਦੇ, ਇਹਨਾਂ ਦੇ ਪਿੰਡ ਦੇ ਸੀ, ਉਹਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ। ਕੀ ਇਹ ਲੱਗਦਾ ਤੁਹਾਨੂੰ ਮਾਹੌਲ ਔਰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਸਭ ਤੋਂ ਪਹਿਲਾਂ ਇਹ ਜਿਹੜੀ ਗੁੱਡੀ ਸਾਡੇ ਪਿੰਡ ਦੀ, ਸਾਡੇ ਆਪਣੀ ਬੱਚੀ ਹੈ, ਜਿਹੜੇ ਗੋਲਡ ਮੈਡਲ ਜਿੱਤ ਗਏ ਥਾਈਲੈਂਡ ਚੋਂ, ਬਹੁਤ ਖੁਸ਼ੀ ਦੀ ਗੱਲ ਹੈ। ਇਹਦੇ ਵੱਲ ਵੇਖ ਕੇ ਸਾਡੇ ਹੋਰ ਵੀ ਬੱਚੇ ਇਹਦੇ ਖੇਡ ਵੱਲ ਧਿਆਨ ਦੇਣਗੇ। ਸਾਨੂੰ ਇਸ ਬੱਚੀ ਤੇ ਪੂਰਾ ਮਾਣ ਹੈ, ਪੂਰਾ ਵਿਸ਼ਵਾਸ ਹੈ ਤੇ ਵੀ ਉਹ ਅੱਗੇ ਹੋਰ ਵੀ ਕੁਛ ਕਰਨਗੇ।
ਬਹੁਤ ਚੰਗਾ ਉਪਰਾਲਾ ਹੈ, ਕਿਉਂਕਿ ਖੇਡਾਂ ਦੇ ਵਿੱਚ ਮੱਲਾਂ ਮਾਰਨ ਵਾਲੇ ਵਿਦਿਆਰਥੀਆਂ ਨੂੰ, ਜਿਹੜੇ ਬੱਚੇ ਨੇ, ਉਹਨਾਂ ਨੂੰ ਅੱਗੇ ਵਧਣ ਵਾਸਤੇ ਇੱਕ ਚੰਗਾ ਸੁਨਹਿਰੀ ਮੌਕਾ ਮਿਲਦਾ ਹੈ ਔਰ ਇਹਦੇ ਨਾਲ ਨਾਲ ਹੀ ਜਿਹੜੇ ਕਿ ਖੇਡਾਂ ਦੇ ਵਿੱਚ ਭਾਗ ਲੈ ਕੇ ਵਿਦਿਆਰਥੀ ਅੱਗੇ ਵੱਡੇ ਮੁਕਾਮ ਤੇ ਪਹੁੰਚਣਗੇ। ਇਹ ਇੱਕ ਲੋਕਾਂ ਨੂੰ ਸੀਖ ਹੈ ਇਲਾਕੇ ਅੰਦਰ, ਜਿਹੜੀ ਕਿ ਨਸ਼ਿਆਂ ਨੂੰ ਤਿਆਗ ਕੇ, ਮੋਬਾਈਲ ਨੂੰ ਤਿਆਗ ਕੇ ਖੇਡਾਂ ਵੱਲ ਪ੍ਰੇਰਿਤ ਹੋਣਾ ਇੱਕ ਬੱਚਿਆਂ ਵਾਸਤੇ ਬੜਾ ਸ਼ਲਾਘਾਯੋਗ ਕਦਮ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੋਰ ਵੀ ਵਿਦਿਆਰਥੀ ਆ, ਉਹ ਕਿਸ ਤਰ੍ਹਾਂ ਖੇਡਾਂ ਦੇ ਵਿੱਚ ਭਾਗ ਲੈਣਗੇ ਔਰ ਲੈ ਕੇ ਅੱਗੇ ਵਧਣਗੇ, ਜਿਹੜੇ ਇਹਨਾਂ ਮੁਕਾਮਾਂ ਤੱਕ ਪਹੁੰਚਣਗੇ, ਕਿਉਂਕਿ ਇਹ ਜਿਹੜੇ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਇੱਕ ਖੇਡਣਾ ਔਰ ਇਸ ਤਰ੍ਹਾਂ ਦੇ ਮੁਕਾਮ ਤੇ ਪਹੁੰਚਣਾ ਬੜਾ ਸ਼ਲਾਘਾਯੋਗ ਕਦਮ ਸਾਹਮਣੇ।